ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਅੱਜ ਜੀ ਸਤਾਰਾਂ ਅਠਾਰਾਂ ਵਾਲੇ ਬਾਸਮਤੀ ਤੁਹਾਨੂੰ ਦਿਖਾਉਣੇ ਆ। ਖੇਤ 'ਚ ਖੜੇ ਆ, ਚਾਰ ਕਿੱਲੇ ਲਾਏ ਸੀ ਜੀ ਸਤਾਰਾਂ ਅਠਾਰਾਂ ਬਾਸਮਤੀ ਦੇ, ਤੇ ਕੁਛ ਕੁ ਕਰਨਾਲ ਯੂਨੀਵਰਸਿਟੀ ਦਾ, ਕੁਛ ਕੁ ਪੀਏਯੂ ਯੂਨੀਵਰਸਿਟੀ ਦਾ ਵੀ। ਤਕਰੀਬਨ ਸਾਰਾ ਹੁਣ ਤੱਕ ਤਾਂ ਸੇਮ ਹੈ, ਜਦੋਂ ਮੁੰਜਰ ਨਿਕਲੂਗੀ ਜਾਂ ਤੁੱਲੂਗੀ ਉਦੋਂ ਪਤਾ ਲੱਗੂ ਵੀ ਕੀ ਫਰਕ ਹੈ ਕੀ ਨਹੀਂ ਹੈਗਾ। ਤੇ ਕੋਈ ਝੰਡਾ ਨਹੀਂ, ਕੋਈ ਕੁਛ ਨਹੀਂ, ਇੱਕ ਦੋ ਬੂਟੇ ਦੀ ਮਿਕਸੇਸ਼ਨ ਹੈਗੀ ਆ, ਪਰ ਰਿਪੋਰਟ ਚੈੱਕ ਕਰੋ ਤੁਸੀਂ। ਦੋ ਕਿੱਲਿਆਂ ਦਾ ਆ ਜੀ ਪਟਾ ਤੇ ਦੋ ਕਿੱਲਿਆਂ ਦਾ ਹੀ ਆਹਾ ਪਟਾ। ਇਹ ਲਗਭਗ ਤੇਰਾਂ ਤੇ ਚੌਦਾਂ ਜੁਲਾਈ ਦੀ ਲੱਗੀ ਹੋਈ ਹੈ ਤੇ ਅੱਜ ਸਤਾਰਾਂ ਸਤੰਬਰ ਹੋ ਚੁੱਕੀ ਹੈ ਜੀ। ਤੇ ਤੁਸੀਂ ਐ ਮੰਨ ਲਓ ਕਿੱਲੇ ਕਿੱਲੇ ਤੇ ਵੱਟ ਪਾਈ ਹੈ, ਹੋਰ ਕੋਈ ਇਹਦੇ ਤੇ ਵੱਟ ਨਹੀਂ ਹੈਗੀ। ਲੇਜ਼ਰ ਕਰਾਇਆ ਲੱਗਿਆ ਹੋਇਆ। ਪਾਣੀ ਇਹਨੂੰ ਨਹਿਰੀ ਵੀ ਲੱਗਦਾ ਵੀਰੇ, ਤੇ ਜਿਹੜੀ ਆਪਣੀ ਮੋਟਰ ਦਾ ਪਾਣੀ ਹੈ ਉਹ ਵੀ ਡੇਢ ਦੋ ਨੰਬਰ ਹੈਗਾ, ਉਹ ਵੀ ਲੱਗਦਾ, ਪਰ ਜ਼ਿਆਦਾ ਨਹਿਰੀ ਹੀ ਲੱਗਦਾ ਇਹਨੂੰ ਪਾਣੀ। ਹਫਤੇ ਬਾਅਦ ਇਹਨੂੰ ਨਹਿਰ ਨਾਲ ਭਰ ਦਿੰਦੇ ਆ। ਤੇ ਆਹ ਦੇਖੋ ਹੁਣ ਜਮਾਂ ਸੁਕਾਇਆ ਹੋਇਆ, ਕੋਈ ਫੰਗਸ ਨਹੀਂ, ਕੋਈ ਕੁਛ ਨਹੀਂ, ਕੋਈ ਕੁਛ ਨਹੀਂ। ਛਿਆਹਠ ਦਿਨਾਂ ਦੀ ਕਿਸਮ ਹੈ ਇਹ, ਪੀ ਆਈ ਸਟੇਜ ਤੇ ਆ ਵੀਰੇ। ਤੇ ਚੈੱਕ ਕਰੋ ਤੁਸੀਂ, ਕਿਸੇ ਬੂਟੇ ਦੇ ਦਸ ਟੰਗਾਂ ਨੇ, ਕਿਸੇ ਦੇ ਗਿਆਰਾਂ ਨੇ, ਕਿਸੇ ਦੇ ਨੌਂ ਵੀ ਹੈਗੀਆਂ। ਭਮੱਕੜ ਵੀਰੇ ਬਹੁਤ ਫਿਰਦਾ ਹੁਣ ਇਹਦੇ ਵਿੱਚ। ਹੁਣ ਇੱਕ ਤਾਂ ਇਹਦੇ ਤੇ ਤੇਰਾਂ ਜ਼ੀਰੋ ਪੰਤਾਲੀ ਦੀ ਸਪਰੇਅ ਕਰ ਦੇਣੀ ਹੈ ਕੱਲ੍ਹ ਨੂੰ, ਠੀਕ ਹੈ। ਇੱਕ ਸਪਰੇਅ ਇਹਦੇ ਤੇ ਪਹਿਲਾਂ ਕੀਤੀ ਹੋਈ ਹੈ ਵੀਰੇ ਤਿੰਨ ਚਾਰ ਤਰੀਕ ਦੀ, ਐਮੀ ਸਟਾਰ ਟੌਪ ਕੀਤੀ ਸੀ ਤੇ ਇੱਕ ਸੁੰਡੀ ਵਾਲੀ ਕੀਤੀ ਸੀ। ਜੇ ਯੂਰੀਏ ਦੀ ਗੱਲ ਕਰੀਏ ਤਾਂ ਯੂਰੀਆ ਵੀਰੇ ਇਹਦੇ ਵਿੱਚ ਢਾਈ ਗੱਟੇ ਪਏ ਹੋਏ ਨੇ। ਪਿੱਛੋਂ ਅੱਧਾ ਗੱਟਾ ਜਿਹੜਾ ਔੜ ਸਾਡੇ ਜ਼ਿਆਦੀ ਸੀ, ਔੜ ਕਰਕੇ ਦਸ ਦਿਨ ਕਿਸਮਾਂ ਲੇਟ ਵੀ ਹੋ ਗਈਆਂ ਹਨਾ ਨਸਾਰੇ ਤੋਂ। ਜਿਵੇਂ ਮੇਰੇ ਕੋਲ ਅਠਾਈ ਪੀ ਸਤਾਹਠ ਆ, ਉਹ ਅਠੱਤਰ ਉਨਾਸੀ ਅੱਸੀ ਦਿਨਾਂ ਤੇ ਜਾ ਕੇ ਉਹਨੇ ਨਸਾਰਾ ਲਿਆ। ਪਹਿਲਾਂ ਉਹ ਬਹੱਤਰ ਬਹੱਤਰ ਤਿਹੱਤਰ ਦਿਨਾਂ ਤੇ ਨਸਾਰਾ ਲੈ ਲੈਂਦਾ ਸੀ। ਉਹਦੀਆਂ ਵੀਡੀਓ ਵੀ ਪਾਈਆਂ ਹੋਈਆਂ ਚੈਨਲ ਤੇ, ਹੋਰ ਵੀ ਪਾਵਾਂਗੇ। ਤੇ ਇਹ ਵੀ ਨਸਾਰਾ ਜਿਹੜਾ ਇਹਦਾ ਹਫਤਾ ਲੇਟ ਹੋ ਗਿਆ, ਉਹਦੇ ਕਰਕੇ ਔੜ ਕਰਕੇ ਅੱਧਾ ਗੱਟਾ ਯੂਰੀਆ ਦਾ ਹੋਰ ਪਾਉਣਾ ਪੈ ਗਿਆ। ਤੇ ਹੁਣ ਇਹ ਮੀਂਹ ਮੂੰਹ ਪਏ ਤੇ ਇੱਕੋ ਦਮ ਹੀ ਕੱਦ ਇਹਦਾ ਚੱਕਿਆ ਗਿਆ। ਇੰਨਾ ਵੀ ਨਹੀਂ ਹੈਗਾ, ਕੱਦ ਦਾ ਲਗਭਗ ਚਾਰ ਕੁ ਫੁੱਟ ਹੋਊਗਾ। ਤੇ ਅੱਠ ਕਿਲੋ ਇਹਦੇ ਵਿੱਚ ਜਿੰਕ ਪਾਈ ਆ ਤੇਤੀ ਪਰਸੈਂਟ, ਵੀਹ ਕਿਲੋ ਐਮ ਓ ਪੀ ਪੋਟਾਸ਼ ਪਾਈ ਆ ਵੀਰੇ ਹੁਣ ਪੰਜ ਦਿਨ ਪਹਿਲਾਂ, ਠੀਕ ਹੈ। ਅੱਜ ਤੋਂ ਪੰਜ ਦਿਨ ਪਹਿਲਾਂ ਐਮ ਓ ਪੀ ਭਰ ਕੇ ਫੁੱਲ ਵੀਹ ਕਿਲੋ ਪਾਈ ਆ। ਹੋਰ ਇਹਦੇ ਵਿੱਚ ਲਟਰਮ ਪਟਰਮ, ਹਾਂ ਇੱਕ ਦਸ ਕਿਲੋ ਮੈਗਨੀਸ਼ੀਅਮ ਵੀ ਪਾਇਆ, ਮੈਗਨੀਸ਼ੀਅਮ ਸਲਫੇਟ ਦਸ ਕਿਲੋ ਉਹ ਪਾਇਆ। ਜਿਹੜੀ ਸਪਰੇਅ ਕਰੀ ਹੈ ਵੀਰੇ ਉਹ ਕੋਰਾਜਨ ਕਰੀ ਸੀ ਇੱਕ, ਠੀਕ ਹੈ, ਤੇ ਇੱਕ ਨਾਲ ਸੁੰਡੀ ਵਾਲੀ ਕੋਰਾਜਨ ਕਰੀ ਸੀ ਤੇ ਇੱਕ ਐਮੀ ਸਟਾਰ ਟੌਪ ਕਰਿਆ ਸੀ ਹਨਾ। ਹੁਣ ਇਹਦੇ ਤੇ ਜਾਂ ਤਾਂ ਕਸਟੋਡੀਆ ਕਰਾਂਗੇ ਜਾਂ ਨਟੀਵੋ ਕਰਾਂਗੇ ਜਾਂ ਐਮੀ ਸਟਾਰ ਟੌਪ ਹੀ ਕਰਾਂਗੇ, ਉਹ ਵੀਡੀਓ ਤੇ ਪਾਵਾਂਗੇ ਤੁਹਾਨੂੰ।
ਹੁਣ ਜਿਹੜੀ ਇਹਦੇ ਤੇ ਦਵਾਈ ਕਰਨੀ ਹੈ ਵੀਰੇ, ਤੇਰਾਂ ਜ਼ੀਰੋ ਪੰਤਾਲੀ ਕਰਦੇ ਆ, ਠੀਕ ਹੈ, ਨਾਲ ਬੋਰਨ ਪਾਉਂਗਾ ਜਾਂ ਇੱਕ ਕੋਰੋਮੰਡਲ ਦਾ ਆਉਂਦਾ, ਉਹਦਾ ਵਧੀਆ ਰਿਜ਼ਲਟ ਆ, ਮੈਂ ਪਿਛਲੇ ਸਾਲ ਵੀ ਕਰੀ ਸੀ ਐਕੂ ਸਪਰੇਅ। ਹੁਣ ਤਾਂ ਚਲੋ ਪ੍ਰਮੋਸ਼ਨਾਂ ਉਹਦੀਆਂ ਬਹੁਤ ਹੋ ਗਈਆਂ, ਪਹਿਲਾਂ ਉਹਨੂੰ ਕੋਈ ਪੁੱਛਦਾ ਨਹੀਂ ਸੀ। ਉਹ ਵੀ ਪ੍ਰੋਡਕਟ ਵਧੀਆ, ਉਹ ਕਰਾਂਗੇ, ਠੀਕ ਹੈ। ਤੇ ਸਪਰੇਅ ਜਿਹੜੀ ਇਹਦੇ ਤੇ ਕਰਨੀ ਆ ਹੁਣ ਉਦੋਂ ਬਾਅਦ ਅਗਲੇ ਹਫਤੇ ਭਮੱਕੜ ਫਿਰਦਾ ਵੀਰੇ, ਤੇ ਪਰਸੋਂ ਇਹਦੇ ਵਿੱਚ ਰੀਜੈਂਟ ਪਾਉਂਗਾ ਜਾਂ ਫਟੇਰਾ ਪਾਉਂਗਾ, ਰੀਜੈਂਟ ਹੀ ਪਾਉਂਗਾ, ਫਿਪਰੋਨਿਲ ਜ਼ੀਰੋ ਪੁਆਇੰਟ ਛੇ ਪਰਸੈਂਟ ਪਦਾਨ ਵੀ ਪਾ ਸਕਦੇ ਹੋ, ਕਿਉਂਕਿ ਇਹਦੇ ਲਈ ਰਿਕਮੈਂਡੇਸ਼ਨ ਆ, ਹਨਾ। ਇਹ ਸਟੇਜ ਤੇ ਆ ਕੇ ਤੁਹਾਡੇ ਕੋਲੇ ਹੁਣ ਹਮਲਾ ਹੋ ਜਾਣਾ, ਹੁਣ ਚਿੱਟੀ ਮੁੰਜਰ ਨਿਕਲੂਗੀ ਜਿੰਨਾ ਦੀ ਆ ਸਿਚੁਏਸ਼ਨ ਹੈਗੀ ਆ। ਤਾਂ ਆਪਦੇ ਖੇਤ ਦੇ ਵਿੱਚ ਧਿਆਨ ਜ਼ਰੂਰ ਮਾਰੋ ਵੀਰੇ। ਪੱਤਾ ਲਪੇਟ ਕੁਛ ਨਹੀਂ ਕਰਦੀ, ਪਰ ਗੋਭ ਦੀ ਸੁੰਡੀ ਜਿਹੜੀ ਹੈ ਇਹਦੇ ਛੌਡੇ ਲਵਾ ਦੂਗੀ। ਪਾਣੀ ਆ ਜਿਹੜਾ ਸੁਕਾ ਸੁਕਾ ਕੇ ਲਾਓਗੇ ਤਾਂ ਬਹੁਤ ਵਧੀਆ ਰਹੂਗਾ। ਤੇਲਾ ਹੁਣ ਸੰਭਾਵਨਾ ਹੀ ਸੰਭਾਵਨਾ ਵੀਰੇ ਪੈਣ ਦੀ, ਤਾਂ ਸਿਸਟਮੈਟਿਕ ਦਵਾਈਆਂ ਬਹੁਤ ਆ ਗਈਆਂ, ਉਹ ਤੁਸੀਂ ਕਰ ਸਕਦੇ ਹੋ, ਹਨਾ। ਇਹਦੇ ਵਿੱਚ ਦਵਾਈ ਹੈ ਜਿਹੜੀ ਵਧੀਆ ਕੰਪਨੀ ਦੀ ਰੱਖੋ, ਮੈਂ ਨਹੀਂ ਕਹਿੰਦਾ ਬਾਈ ਨੇਮ ਰੱਖੋ, ਹੋਰ ਕੰਪਨੀਆਂ ਬਹੁਤ ਨੇ, ਜਿਵੇਂ ਮੈਂ ਧਾਨੁਕਾ ਯੂਜ਼ ਕਰ ਰਿਹਾ ਹੁਣ ਅੱਜ ਕੱਲ੍ਹ, ਹਨਾ, ਜਾਂ ਤੁਸੀਂ ਹੋਰ ਕੰਪਨੀਆਂ ਬਹੁਤ ਨੇ, ਯੂ ਪੀ ਐਲ ਆ, ਹਨਾ, ਉਹਦੀ ਵੀ ਵਰਤ ਸਕਦੇ ਹੋ। ਉਹਨਾਂ ਦੀਆਂ ਦਵਾਈਆਂ ਆਮ ਕੰਪਨੀ ਨਾਲੋਂ ਤੁਹਾਨੂੰ ਪੜਤੇ 'ਚ ਮਿਲ ਜਾਣਗੀਆਂ। ਤੇ ਬਾਕੀ ਮੈਨੂੰ ਕਮੈਂਟ ਜ਼ਰੂਰ ਕਰਿਓ ਤੁਹਾਡੇ ਕੋਲੇ ਬਾਸਮਤੀ ਕਿੰਨੀ ਆ ਤੇ ਕੀ ਕੀ ਕੀਤਾ ਹੁਣ ਤੱਕ, ਕਿੰਨੀਆਂ ਸਪਰੇਆਂ ਕੀਤੀਆਂ। ਲੋਕਾਂ ਵਾਂਗੂ ਨਹੀਂ ਹੈਗੇ ਆਪਾਂ ਵੀ ਦੋ ਸਪਰੇਆਂ ਕਰਤੀਆਂ ਜੀ, ਤਿੰਨ ਕਰਤੀਆਂ ਜੀ, ਅਸੀਂ ਐਂ ਕੀਤਾ, ਅਸੀਂ ਯੂਰੀਆ ਹੀ ਨਹੀਂ ਪਾਈ। ਵੀਰੇ ਜਿਹੜੀ ਸਿੱਧੀ ਜਿਹੀ ਗੱਲ ਹੈ, ਜਿੱਥੇ ਪਾਉਣੀ ਹੈ ਤਾਂ ਉੱਥੇ ਪਾਉਣੀ ਹੈਗੀ ਹੈ, ਹਨਾ। ਐ ਨਹੀਂ ਹੈਗਾ ਲੋਕਾਂ ਵਾਂਗੂ ਵੀ ਝੂਠ ਮਾਰੀ ਜਾਓ, ਢਾਈ ਗੱਟੇ ਪਾਈ ਆ ਤਾਂ ਢਾਈ ਹੀ ਪਾਈ ਆ ਇਹਨੂੰ, ਅਠਾਈ ਪੀ ਸਤਾਹਠ ਨੂੰ ਤਿੰਨ ਸਾਢੇ ਤਿੰਨ ਗੱਟੇ ਵੀ ਪਾਤੇ, ਹਨਾ। ਤਾਂ ਇਹ ਜ਼ਰੂਰੀ ਨਹੀਂ ਹੁੰਦਾ ਵੀ ਹਰੇਕ ਵਾਹਣ, ਹਰੇਕ ਪਾਣੀ, ਹਰੇਕ ਫਸਲ ਹਰੇਕ ਵਾਹਣ ਨੂੰ ਮੰਨੇ ਤੇ ਹਰੇਕ ਕਿਸਮ ਹਰੇਕ ਪੈਲੀ ਦੇ ਵਿੱਚ ਹੀ ਬਣੇ। ਤਾਂ ਉਹ ਆਪਦੀ ਪੈਲੀ ਦੇ ਹਿਸਾਬ ਦੇ ਨਾਲ, ਮੌਸਮ ਦੇ ਹਿਸਾਬ ਦੇ ਨਾਲ ਯੂਰੀਆ ਖੁਰਾਕ ਵਗੈਰਾ ਪਾਉਣੀ ਚਾਹੀਦੀ ਹੈ। ਆਹ ਜਿੱਥੇ ਛਾਣਾ ਜ਼ਿਆਦਾ ਵੱਜ ਗਿਆ ਜਾਂ ਛਾਂ ਗਈ, ਉੱਥੇ ਕੱਦ ਜ਼ਿਆਦਾ ਹੋ ਗਿਆ, ਅਦਰਵਾਈਜ਼ ਕੱਦ ਸਾਰਾ ਸਹੀ ਆ। ਰੰਗ ਤੁਸੀਂ ਦੇਖ ਸਕਦੇ ਹੋ, ਵੀਡੀਓ ਦੇ ਵਿੱਚ ਦਿਖਾਈ ਦਿੱਤਾ ਤੁਹਾਨੂੰ, ਤੋਤੇ ਰੰਗਾ ਰੰਗ ਹੈ ਪੂਰਾ ਵਧੀਆ। ਤੇ ਓਕੇ ਦੀ ਰਿਪੋਰਟ ਆ ਹਜੇ ਤੱਕ, ਹਜੇ ਤੱਕ ਸੈਟੀਸਫਾਈਡ ਆ ਰਿਜ਼ਲਟ ਮੇਰਾ। ਤੇ ਅੱਗੇ ਦੇਖਦੇ ਆ ਕੀ ਬਣਦਾ ਕੀ ਨਹੀਂ ਬਣਦਾ। ਆਹ ਲੁਧਿਆਣਾ ਯੂਨੀਵਰਸਿਟੀ ਦਾ ਵੀ ਆ, ਕਰਨਾਲ ਵਾਲਾ, ਇਹ ਥੋੜ੍ਹਾ ਜਿਹਾ ਵੱਟ ਇਹਦੇ 'ਚ ਪਈ ਨਹੀਂ, ਤਾਂ ਇੱਧਰ ਵਾਲੇ ਪਾਸੇ ਆ ਕੇ ਥੋੜ੍ਹਾ ਜਿਹਾ ਨਰਮ ਰਹਿ ਗਿਆ, ਮਾੜਾ ਰਹਿ ਗਿਆ। ਉਹ ਕਿਆਰੇ ਦੇ ਵਿੱਚ ਮੂੰਗੀ ਸੀ, ਉਹਦੇ 'ਚ ਹੋਰ ਵੀ ਜ਼ਿਆਦਾ ਵਧੀਆ ਲੱਗੀ ਹੋਈ ਹੈ। ਬਹੁਤ ਵਧੀਆ ਵੈਰਾਈਟੀ ਆ, ਬਹੁਤ ਵਧੀਆ ਕਿਸਮ ਆ। ਸਬਸਕ੍ਰਾਈਬ ਤੇ ਫੋਲੋ ਕਰ ਲਿਓ ਵੀਰੇ, ਵੀਡੀਓ ਪਾਉਂਦੇ ਰਹਾਂਗੇ ਝੋਨੇ related. Thank you so much ਜੀ।